ਜਾਣਕਾਰੀ ਦਿਨ ਦਿਹਾ ਦੱਸਿਆ ਕਿ 12 ਜੂਨ ਨੂੰ ਸਵੇਰੇ 11 ਵਜੇ ਮਿਲਣ ਦਿੱਲੀ ਵਿੱਚ ਗੁਰਦੁਆਰਾ ਰਕਾਬਗੰਜ ਸਾਹਿਬ ਵਿਖੇ ਅਰਦਾਸ ਕਰਨ ਉਪਰੰਤ ਸ਼੍ਰੋਮਣੀ ਅਕਾਲੀ ਦਲ ਫਤਿਹ ਕੌਮੀ ਪ੍ਰਧਾਨ ਸਰਦਾਰ ਜਸਕਰਨ ਸਿੰਘ ਕਹਾਨ ਸਿੰਘ ਵਾਲਾ ਦੀ ਅਗਵਾਈ ਚ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਅਮਰਿਤਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਆਜ਼ਾਦ ਤੌਰ ਤੇ ਲੜੇ ਉਹਨਾਂ ਦਾ ਬੁਨਿਆਦੀ ਤੇ ਜਮੂਹੀ ਰਹਿਕ ਜਿਹੜੀ ਉਹਨਾਂ ਤੇ ਐਨਐਸਐਲਆਈਸੀ ਗੈਰ ਕਾਨੂੰਨੀ ਢੰਗ ਦੇ ਨਾਲ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ ਤੇ 197000 ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸੰਬੋਧਨ ਕੀਤਾ ਜੇਲ੍ਹ 'ਚ ਟਕਣਾ ਨਹੀਂ ਚਾਹੀਦਾ ਸੀ ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀ ਉਹ ਮੈਂਬਰ ਪਾਰਲੀਮੈਂਟ ਬਣ ਗਏ ਅੱਜ ਅਸੀਂ ਸ਼੍ਰੋਮਣੀ ਅਕਾਲੀ ਦਲ ਫਤਿਹ ਵੱਲੋਂ ਸਮੂਰਤੀ ਪਾਰਟੀ ਵੱਲੋਂ ਤੇ ਸਾਡੇ ਵਕੀਲ ਹੈ ਲਖਨਪਾਲ ਜੀ ਜੋ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਅਤਲਾ ਸਾਹਿਬ ਜੋ ਸਾਡੀ ਪਾਰਟੀ ਦੇ ਜਨ ਸੈਕਟੀ ਹੈ ਇਹ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਜੈ ਸਿੰਘ ਜੀ ਏ ਵੀ ਸਾਡੇ ਨਾਲ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਮਿਲਣ ਗਏ ਸੀ ਤੇ ਸਾਡੇ ਨਾਲ ਜਗਦੇਵ ਸਿੰਘ ਜੀ ਰਾਏਪੁਰ ਫੌਜੀ ਸਾਹਿਬ ਏ ਵੀ ਇੰਡੀਆ ਦੇ ਪ੍ਰੈਜ਼ੀਡੈਂਟ ਨੂੰ ਇੱਕ ਵਾਰ ਮਿਲਣ ਗਏ ਸੀ ਤੇ ਇਸ ਟਾਈਮ ਬਾਬਾ ਸਤਨਾਮ ਸਿੰਘ ਜੀ ਜੋ ਸਾਡੇ ਧਾਰਮਿਕ ਵਿੰਗ ਦੇ ਪ੍ਰਧਾਨ ਉਹ ਵੀ ਸਾਡੇ ਨਾਲ ਮੌਜੂਦ ਹੈ ਤੇ ਜਸਵੰਤ ਸਿੰਘ ਜੀ ਚੀਮਾ ਜੋ ਪਾਰਟੀ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਹੈ ਉਹ ਵੀ ਸਾਡੇ ਨਾਲ ਮੌਜੂਦ ਹੈ ਬੀਬੀ ਸਾਜਿਆ ਬੀਗਮ ਜੀ ਜੋ ਸਾਡੇ ਸੀਨੀਅਰ ਆਗੂ ਨੇ ਬੀਬੀਆਂ ਦੇ ਉਹ ਵੀ ਸਾਡੇ ਨਾਲ ਹਾਜ਼ਰ ਹੈ ਤੇ ਬਾਬਾ ਲੱਛਾ ਸਿੰਘ ਜੀ ਲਿੰਗ ਸਿੰਘ ਤੇ ਅਮਰਪਾਲ ਸਿੰਘ ਜੀ ਅੱਜ ਅਸੀਂ ਇੱਕ ਮੁੱਦੇ ਤੇ ਗੱਲ ਕਰਨਾ ਚਾਹੁੰਦੇ ਆ ਕਿ ਭਾਈ ਅਮਰਪਾਲ ਸਿੰਘ ਜੋ ਮੈਂਬਰ ਆਫ ਪਾਰਲੀਮੈਂਟ ਖਡੂਰ ਸਾਹਿਬ ਤੋਂ ਯਾਦ ਤੌਰ ਤੇ ਬਣੇ ਆ ਉਹਨਾਂ ਦਾ ਬੁਨਿਆਦੀ ਤੇ ਜਮਹੂਰੀ ਹੱਕ ਹੈ ਕਿ ਜਿਹੜੀ ਉਹਨਾਂ ਤੇ ਐਨਐਸਸੀ ਲਾਈ ਸੀ ਗੈਰਕਾਨੂੰਨੀ ਢੰਗ ਦੇ ਨਾਲ ਤੇ ਉਹਨਾਂ ਦੇ ਸਾਥੀਆਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਸੀਗਾ ਉਹ 197000 ਪੰਜਾਬ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜੇਲ੍ਹ ਵਿੱਚ ਰਹਿ ਕੇ ਨਾ ਉਹਨਾਂ ਨੇ ਪਿੰਡ ਦਾ ਪ੍ਰਚਾਰ ਆਪ ਆ ਕੇ ਕੀਤਾ ਨਾ ਉਹਨਾਂ ਨੇ ਕਿਸੇ ਰੈਲੀ ਨੂੰ ਸੰਬੋਧਨ ਕੀਤਾ ਹੈ ਉਹਨੂੰ ਜੇਲ੍ਹ ਦੇ ਵਿੱਚ ਡੱਕ ਕੇ ਰੱਖਿਆ ਪਹਿਲਾਂ ਗੈਰਕਾਨੂੰਨੀ ਕੰਮ ਸੀ ਉਹਨੂੰ ਜੇਲ੍ਹ 'ਚ ਡੱਕਣਾ ਨਹੀਂ ਚਾਹੀਦਾ ਸੀ ਉਹਨੂੰ ਚੋਣ ਪ੍ਰਚਾਰ ਲਈ ਮੌਕਾ ਦੇਣਾ ਚਾਹੀਦਾ ਸੀਗਾ ਉਹ ਮੈਂਬਰ ਪਾਰਲੀਮੈਂਟ ਬਣ ਗਏ ਨੇ ਤੇ ਉਹਨਾਂ ਨੂੰ ਤੁਰੰਤ ਆਪਣਾ ਰਿਹਾ ਕਰਕੇ ਉਹਨਾਂ ਨੂੰ ਜੋ ਮੈਂਬਰ ਆਫ ਪਾਰਲੀਮੈਂਟ ਦੀ ਸੌਚ ਹੋਣੀ ਚਾਹੀਦੀ ਸੀ ਹੁਣ ਮੈਨੂੰ ਦੱਸੋ ਰੱਬ ਦੇਕਰ ਦੇਰ ਤਾਂ ਹੈਗਾ ਹਨੇਰ ਨਹੀਂ ਹੈ ਅਸੀਂ ਕਹਿੰਦੇ ਸੀ ਕਿ ਉਹਦੇ ਤੇ ਗੈਰਕਾਨੂੰਨੀ ਕੇਸ ਪਾਇਆ ਹੈ ਤੇ ਜਮਹੂਰੀਅਤ ਦਾ ਕਤਲ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਰਲ ਕੇ ਬੀਜੇਪੀ ਮਰੇ ਕਿ ਉਹਨਾਂ ਨੇ ਐਨਐਸਏ ਲਾਈ ਆ ਐਨਐਸਏ ਪੰਜਾਬ ਦੇ ਚੀਫ ਮਿਨਿਸਟਰ ਦੇ ਮਿਲੇ ਤੋਂ ਬਗੈਰ ਲੱਗ ਹੀ ਨਹੀਂ ਸਕਦੀਗੀ ਕੋਈ ਸਟੇਟ ਦੂਜੀ ਚਾ ਕੇ ਐਨਐਸਏ ਨਹੀਂ ਲਾ ਸਕਦਾ ਤੇ ਫੇਰ ਨਾਮਰਤਪਾਲ ਦੇ ਕਰੋਨਾ ਬੰਬ ਫੜਿਆ ਗਿਆ ਸੀ ਨਾ ਤੋਫੜੀ ਗਈ ਸੀ ਨਾ ਉਹਦੇ ਕੋਲ ਪਰਮਾਣੂ ਫੜਿਆ ਗਿਆ ਸੀ ਉਹਨੇ ਕਿਸੇ ਨੂੰ ਗੱਲ ਐਸੀ ਕੀਤੀ ਨਹੀਂ ਸੀ ਉਹ ਨਸ਼ੇ ਛਡਾਉਂਦਾ ਸੀ ਅਮਰਤ ਛਕਾਉਂਦਾ ਸੀ ਜੋ ਸਾਡੀ ਪਾਲਿਸੀ ਸੀ ਗੁਰੂ ਗੋਬਿੰਦ ਸਿੰਘ ਦਾ ਸਾਨਾ ਮਾਨਮਤਾਵਾ ਦੀ ਸੋਧ ਦਿੱਤਾ ਸੀ ਜਾਤ ਪਾਤ ਤੋਂ ਕਰਦਾ ਸੀ ਨਾ ਉਹਨੇ ਕਿਸੇ ਹਿੰਦੂ ਨੂੰ ਤੰਗ ਕੀਤਾ ਨਾ ਮੁਸਲਮਾਨ ਨੂੰ ਤੰਗ ਕੀਤਾ ਨਾ ਅਸਾਈ ਨੂੰ ਤੰਗ ਕੀਤਾ ਉਹ ਕਿਸੇ ਨੇ ਤੰਗ ਹੀ ਨਹੀਂ ਕੀਤਾ ਉਹਦੇ ਘਰੋਂ ਫੜੇ ਜ਼ਰੂਰ ਗਏ ਆ ਪੰਜ ਕਕਾਰ ਫੜੇ ਗਏ ਆ ਉਹ ਤਾਂ ਹਰੇਕ ਸਿੱਖ ਦੇ ਘਰੋਂ ਫੜੇ ਜਾਣੇ ਚਾਹੀਦੇ ਆ ਜੇ ਕਕਾਰ ਪੰਜ ਰੱਖਣੇ ਘਰ ਤੋਂ ਫੜੇ ਜਾਣਾ ਉਹ ਦੇਸ਼ਤロイ ਆ ਤਾਂ ਫੇਰ ਤਾਂ ਸਾਰੀ ਕੌਮ ਹੀ ਸਾਡੀ ਦੇਸ਼த்ਰੋਹੀ ਤੁਸੀਂ ਮੰਨਦੇ ਹੋ ਪਰ ਅਸੀਂ ਨਾ ਦੇਸ਼த்ਰੋਹੀ ਆ ਅਸੀਂ ਮਾਨਵਤਾਵਾਦੀ ਆ ਅੱਜ ਸਾਬਤ ਹੋ ਗਿਆ ਕੂੜਨ ਖੁੱਟੇ ਨਾਨਕਾ ਔਰ ਸੱਚ ਰਹੀ ਇੱਕ ਪਾਸੇ ਸਾਬਤ ਹੋ ਗਿਆ ਦਿੱਲੀ ਹਰ ਗਈ ਐ ਤੇ ਆਪਣਾ ਪੰਜਾਬ ਜਿੱਤ ਗਿਆ ਇੱਕ ਪਾਸੇ ਐਨਐਸਏ ਲਾਉਣ ਵਾਲੇ ਹਾਰਡਲਾਈਨ ਕਹਿਣ ਵਾਲੇ ਤੇ ਉਹਨੂੰ ਰੈਡੀਕਲ ਕਹਿਣ ਵਾਲੇ ਉਹ ਹਰ ਗਏ ਐ ਇਸ ਕਰਕੇ ਇਹ ਜਿੱਤ ਗਿਆ ਹੁਣ ਤੋਂ ਇਦੂ ਵੱਡਾ ਸਬੂਤ ਕੀ ਐ ਜੇ ਕਿਤੇ ਸੰਜੀਤ ਸਿੰਘ ਰਾਜ ਸਭਾ ਦਾ ਮੈਂਬਰ ਬਣ ਜਾਂਦਾ ਤੇ ਉਹਨੂੰ ਆਪਣੇ ਆਪ ਸੋਚ ਚ ਲਈ ਜਾਂਦੀ ਆ ਤੇ ਜੇ ਕੇਜਰੀਵਾਲ ਸਾਹਿਬ ਉਹ ਜੇਲ੍ਹ ਦੇ ਵਿੱਚ سنگੀਨ ਝੁਲਮਾਂ ਚ ਹੁੰਦੇ ਆ ਉਹ ਨਾ ਤਾਂ ਮੈਂਬਰ ਆ ਆ ਪਾਰਲੀਮੈਂਟ ਦੀ ਚੋਣ ਲੜ ਰਿਹਾ ਉਹ ਚੋਣ ਤਾਂ ਲੜ ਹੀ ਨਹੀਂ ਰਿਹਾ ਸੀਗਾ ਉਹ ਆਪਣੇ ਪਾਰਟੀ ਪ੍ਰਚਾਰ ਕਰ ਲਈ ਉਹਨੂੰ ਸਮਾਂ ਦੇਤਾ ਰਿਲੀਜ਼ ਕੀਤਾ ਤੇ ਭਾਈ ਅਮਰਤਪਾਲ ਨੂੰ ਰਿਲੀਜ਼ ਕਿਉਂ ਕੀਤਾ ਜਿਹੜਾ ਚੋਣ ਲੜ ਰਿਹਾ ਸੀ ਇਸ ਕਰਕੇ ਆਰਟੀਕਲ 75 ਦੇ ਮੁਤਾਬਕ ਸਾਡਾ ਰਾਈਟ ਬਣਦਾ ਹੈ ਕਿ ਇਹ ਸੌਂ ਦੇ ਵਿੱਚ ਉਹਨੂੰ ਸ਼ਾਮਲ ਕੀਤਾ ਜਾਵੇ ਇਹ ਸਾਡਾ ਜਮਹੂਰੀਅਤ ਹੱਕ ਆ ਇਸ ਕਰਕੇ ਇਹ ਜਮਹੂਰੀਅਤ ਹੱਕ ਦਾ ਪੂਰਾ ਜਨਾਜਾ ਇੰਡੀਅਨ ਸਟੇਟ ਕਰ ਰਹੀ ਹੈ ਜੇ ਦੂਜੇ ਪਾਸੇ ਵੇਖੋ ਜੇ ਅਰਨ ਜੇਤਲੀ ਜੋ ਨਹੀਂ ਰਹੇ ਉਹ ਅੰਮ੍ਰਿਤਸਰ ਤੋਂ ਹਾਰ ਜਾਂਦੇ ਆ ਤੇ ਉਹਨੂੰ ਖਜ਼ਾਨਾ ਵਜ਼ੀਰ ਬਣਾ ਦਿੱਤਾ ਜਾਂਦਾ ਇਹ ਕਿਹੜੇ ਕਾਨੂੰਨ ਦੀ ਗੱਲ ਹੈ ਇੱਕ ਚੁਣਿਆ ਹੋਇਆ ਐਮਪੀ ਉਹਨੂੰ ਸੌਂਚ ਕਰਨ ਦਾ ਮੌਕਾ ਨਹੀਂ ਦਿੱਤਾ ਇੱਕ ਰਵਨੀਤ ਬਿੱਟੂ ਉਹ ਲੁਧਿਆਣੇ ਤੋਂ ਚੋਣ ਹਾਰ ਜਾਂਦਾ ਉਹ ਮੈਂਬਰ ਪਾਰਲੀਮੈਂਟ ਨਹੀਂ ਰਹਿੰਦਾ ਨਹੀਂ ਤੇ ਉਹ ਇੱਕ ਦੇ ਜੋਰ ਤੇ ਪੰਜਾਬ ਨੂੰ ਚੜਾਉਣ ਲਈ ਸਿੱਖ ਕੌਮ ਨੂੰ ਚੜਾਉਣ ਲਈ ਸਾਡੇ ਪੰਜਾਬ ਦੇ ਜਿੰਨੇ ਵਸਦੇ ਲੋਕ ਆ ਤੇ ਜੇ ਗੁਰਵਨੀਤ ਬਿੱਟੂ ਨੂੰ ਹਰਾਇਆ ਉਥੋਂ ਦੇ ਸਾਰੇ ਲੋਕਾਂ ਨੇ ਰਾਇ ਹਿੰਦੂਆਂ ਨੇ ਵੀ ਹਰਾਇਆ ਮੁਸਲਮਾਨਾਂ ਨੇ ਵੀ ਹਰਾਇਆ ਅਸਾਈਆਂ ਨੇ ਵੀ ਹਰਾਇਆ ਪੰਜਾਬ ਦੇ ਸਾਰੇ ਲੁਧਿਆਣੇ ਦੇ ਸਾਰੇ ਲੋਕਾਂ ਨੇ ਹਰਾਇਆ ਤੇ ਉਹਨੂੰ ਵਜ਼ੀਰ ਬਣਾ ਦੇਣਾ ਇੱਕ ਹਰਿਆ ਬੰਦਾ ਵਜ਼ੀਰ ਬਣ ਸਕਦਾ ਸਾਹ ਚੱਕ ਸਕਦਾ ਕਿ ਜਿੱਤਿਆ ਬੰਦਾ ਕਿਉਂ ਨਹੀਂ ਚੱਕ ਸਕਦਾ ਇਸ ਕਰਕੇ ਸਾਡੀ ਮੰਗ ਹੈ ਕਿ ਉਹਨੂੰ ਤੁਰੰਤ ਰਿਹਾ ਕੀਤਾ ਜਾਵੇ ਤੇ ਬੰਦੀ ਸਿੰਘ ਜਿਹੜੇ 332 ਸਾਲ ਤੋਂ ਬੈਠੇ ਐ ਉਹਨਾਂ ਨੂੰ ਵੀ ਰਿਹਾ ਕੀਤਾ ਜਾਵੇ ਜੇ 18 ਤਰੀਕ ਤੱਕ ਸੌ ਸਮਾਗਮ ਵਿੱਚ ਨਾ ਸ਼ਾਮਲ ਕੀਤਾ ਗਿਆ ਤੇ ਸਾਡੀ ਪਾਰਟੀ ਪੰਥ ਦੇ ਆਗੂ ਨੂੰ ਨਾਲ ਲੈ ਕੇ ਅਸੀਂ ਪੰਜਾਬ ਦੇ ਚੀਫ ਮਿਨਿਸਟਰ ਨੂੰ ਮਿਲਾਂਗੇ ਕਿਉਂਕਿ ਇਹਨਾਂ ਨੇ ਦੋਨਾਂ ਨੇ ਰਲ ਕੇ ਗੇਮ ਖੇਡ ਕੇ ਅਮਰਤਵਾਲ ਨੂੰ ਅੰਦਰ ਕੀਤਾ ਇਹ ਸਾਡੀ ਗੱਲ ਸੀ ਅਸੀਂ ਇੰਡੀਆ ਦੇ ਰਾਸ਼ਟਰਪਤੀ ਨੂੰ ਮਿਲ ਕੇ ਆਏ ਆ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਉਹਨਾਂ ਦੇ ਨੁਮਾਇੰਦੇ ਸੀਗੇ ਉਹਨਾਂ ਨੇ ਸਾਡੀ ਗੱਲ ਬੜੀ ਵਧੀਆ ਗੌਰ ਨਾਲ ਸੁਣੀ ਹੈ ਤੇ ਕਿਉਂਕਿ ਸਾਡਾ ਹੱਕ ਸੀ ਉਹ ਬੁਨਿਆਦੀ ਸੀ ਅਸੀਂ ਕੋਈ ਭੀਖ ਮੰਗਣੇ ਗਏ ਸੀ ਅਸੀਂ ਇੰਡੀਅਨ ਕਨਸਟੀਟਿਊਸ਼ਨ ਦੇ ਮੁਤਾਬਕ ਜਿਵੇਂ ਕਿ ਆਰਟੀਕਲ 14 19 21 ਦੇ ਮੁਤਾਬਕ ਅਸੀਂ ਬਰਾਬਰ ਆ ਫਰੀडम ਫ੍ਰੀ ਸਪੀਚ ਆ ਫ੍ਰੀडम ਆਫ ਐਕਸਪ੍ਰੈਸ਼ਨ ਹੈ ਇਸ ਕਰਕੇ ਕਾਨੂੰਨ ਦੇ ਮੁਤਾਬਕ ਉਹਨਾਂ ਨੇ ਚੋਣ ਲੜਾਇਆ ਸੀ ਤੇ ਇਹਨਾਂ ਨੇ ਜਮਹੂਰੀਅਤ ਦਾ ਕਤਲ ਕਰਦਾ ਨਹੀਂ ਤਾਂ ਅਗਲੇ ਦਿਨ ਇਹਨੂੰ ਰਿਆ ਕਰ ਦੇਣਾ ਉਹਨਾਂ ਦਾ ਬੁਨਿਆਦੀ ਹੱਕ ਸੀਗਾ ਤੇ ਦੂਜੇ ਪਾਸੇ ਕਹਿੰਨਾ ਇੱਕ ਮੁਸਲਮਾਨ ਕੌਮ ਦਾ ਆਗੂ ਜਿਹੜਾ ਰਸ਼ੀਦ ਇੰਜੀਨੀਅਰ ਰਸ਼ੀਦ ਆ ਮੈਂਬਰ ਆਫ ਪਾਰਲੀਮੈਂਟ ਬਣਿਆ ਤੇ ਭਾਈ ਉਹ ਪਹਿਲਾਂ ਐਮਐਲਏ ਸੀ ਸਾਡਾ ਵਧੀਆ ਮਿੱਤਰ ਸੀ ਬੜਾ ਇਮਾਨਦਾਰ ਬੰਦਾ ਹੈ ਬੜਾ ਸੌਹ ਬੰਦਾ ਹੈ ਉਹ ਵੀ ਜੇਲ੍ਹ ਚੋਂ ਮਿੱਠਿਆ ਉਹਨੂੰ ਵੀ ਸੌਂਚ ਕਾਉਣੀ ਚਾਹੀਦੀ ਹੈ ਕਾਨੂੰਨੀ ਚਾਰਾ ਜੋ ਹੈ ਕੀ ਕੀਤੀ ਗਿਆ ਹੁਣ ਤੱਕ ਤੁਹਾਡੇ ਬੋਲੋ ਇਹ ਸਾਰੇ ਕਾਨੂੰਨੀ ਚਾਰਾ ਜਾਈ ਜਿਹੜੀ ਸਭ ਤੋਂ ਵੱਡੀ ਹੈ ਜਿਹੜੀ ਕਾਨੂੰਨ ਬਣਾਉਂਦੀ ਹੈ ਇੰਡੀਆ ਦੀ ਪਾਰਲੀਮੈਂਟ ਤੇ ਜਿੱਥੇ ਕਾਨੂੰਨ ਬਣਦੇ ਆ ਕਾਨੂੰਨ ਘੜੇ ਬੈਠਦੇ ਆ ਅੱਜ ਕਾਨੂੰਨ ਤੇ ਬੈਠਣ ਵਾਲੇ ਕਾਨੂੰਨ ਘੜੇ ਅੱਜ ਜ਼ਾਲਮ ਬਣੇ ਬੈਠੇ ਆ ਉਹ ਆਤਵਾਦ ਫਲਾ ਰਹੇ ਆ ਉਹ ਰੈਡਿਕਲ ਰਫਈਆ ਅਪਣਾ ਰਹੇ ਆ ਉਹ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ ਤੇ ਜਦੋਂ ਕਾਨੂੰਨ ਦੀ ਵੱਡੀ ਜਿਹੜੀ ਚੋਣ ਆ ਉਹ ਪਾਰਲੀਮੈਂਟ ਦੀ ਚੋਣ ਅਮਰਪਾਲ ਜਿੱਤੀ ਗਿਆ ਹੈ ਤੇ ਇਸ ਤੋਂ ਮਗਰੀ ਗੱਲ ਤਾਂ ਕੋਈ ਰਹੀ ਨਹੀਂ ਜੱਸੀ ਕਾਨੂੰਨ ਦੇ ਜਿੱਥੇ ਕਾਨੂੰਨ ਬਣਦੇ ਆ ਜਿੱਥੇ ਕਾਨੂੰਨ ਘੜਿਆ ਉਹ ਚੋਣ ਤੋਂ ਜਿੱਤ ਗਿਆ ਇਸ ਕਰਕੇ ਉਹ ਕਾਨੂੰਨ ਦੇ ਰਾਖੇ ਕਾਨੂੰਨ ਨੂੰ ਆਪ ਨਹੀਂ ਮੰਨ ਰਹੇ ਤੇ ਇਹ ਭਾਈ ਅਮਰਤਪਾਲ ਤੇ ਸਾਰੇ ਕਾਨੂੰਨ ਨੂੰ ਮੰਨਣ ਵਾਲੇ ਬੰਦੇ ਤੇ ਅਸੀਂ ਪੰਜਾਬ ਦੇ ਪੀਸ ਚਾਹਣਾ ਚਾਹੁੰਦੇ ਆ ਇੱਕ ਮੈਂ ਤੁਹਾਨੂੰ ਕਹਿਣਾ ਇਹ ਜਿਹੜੇ ਲੀਡਰ ਹੈ ਨਾ ਇਹ ਪੰਥ ਦਾ ਕੰਮ ਕਰਦੇ ਆ ਨਾ ਪੰਜਾਬ ਦਾ ਕਰਦੇ ਆ ਨਾ ਵਪਾਰੀਆਂ ਦੀ ਗੱਲ ਸੁਣਦੇ ਆ ਨਾ ਮਜ਼ਦੂਰਾਂ ਦੀ ਗੱਲ ਸੁਣਦੇ ਆ ਨਾ ਆਪਣੀ ਕੌਮ ਦੀ ਗੱਲ ਸੁਣਦੇ ਆ ਨਾ ਸੋਸ਼ਲ ਮੀਡੀਆ ਤੇ ਜ਼ੁਲਮ ਹੋਈ ਜਾਂਦਾ ਹੈ ਉਹਨਾਂ ਤੇ نیٹ ਬੰਦ ਕਰ ਉਹਨਾਂ ਦੇ ਚੈਨਲ ਬੰਦ ਕੀਤੇ ਜਾਂਦੇ ਆ ਡੈਮੋਕ੍ਰੇਸੀ ਦੇ ਪਿੱਲਰ ਦੇ ਉੱਤੇ ਬਹੁਤ ਵੱਡਾ ਤਬਾਹ ਲਾ ਦਿੱਤਾ ਜਾਂਦਾ ਜੇ ਪਈਏ ਤੋਂ ਦੇ ਚੈਨਲ ਬੰਦ ਕਰ ਦਿੰਦੇ ਆ ਵੈਬਸਾਈਟਾਂ ਤੋਂ ਵੀ ਬੰਦ ਕਰ ਦਿੰਦੇ ਆ ਤੇ ਫਿਰ ਇਹ ਜਮਹੂਰੀਅਤ ਦਾ ਕਤਲ ਕਰਨਾ ਕੌਣ ਆਲੇ ਉਹੀ ਪਾਰਲੀਮੈਂਟ ਜਿਹੜੇ ਕਾਨੂੰਨ ਬਣਾਉਂਦੀ ਆ ਤੇ ਫਿਰ ਮੈਂ ਅੱਜ ਪੂਰੀ ਦੁਨੀਆ ਨੂੰ ਕਹਿਣਾ ਚਾਹਣਾ ਕਿ ਅੱਜ ਸਾਰੀ ਦੁਨੀਆ ਵੇਖੇ ਇਹ ਆਵਾਜ਼ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚੋਂ ਉੱਠ ਰਹੀ ਆ ਤੇ ਇਹ ਆਵਾਜ਼ ਬਹੁਤ ਵੱਡੀ ਉੱਠੂਗੀ ਤੇ ਇਸ ਕਰਕੇ ਇੰਡੀਆ ਦਾ ਅੱਜ ਬਿਲਕੁਲ ਜਮਹੂਰੀਅਤ ਦਾ ਜਨਾਜ਼ਾ ਨਿਕਲ ਗਿਆ ਜਿਹੜੇ ਅਮਰਤਪਾਲ ਨੂੰ ਉਹ ਰਹਾ ਨਹੀਂ ਕਰ ਸਕਦੇ ਅੱਛਾ ਤੁਸੀਂ ਕਹਿ ਰਹੇ ਹੋ ਕਿ 18 ਤੱਕ ਕੋਈ ਸੌਂਤ ਨਹੀਂ ਚਾਈ ਗਈ ਤੇ ਇਹ ਨਹੀਂ ਸੌਂਤ ਹਾਂ ਆਸੀਂ ਪੰਜਾਬ ਦੇ ਮੁਖੰਤ ਨੂੰ ਮਿਲਾਂਗੇ ਉਸ ਤੋਂ ਪਹਿਲਾਂ ਹੀ ਤੁਸੀਂ ਜਿਹੜਾ ਹੈਗਾ ਐਫਰਟ ਕਿਉਂ ਨਹੀਂ ਕਰਦੇ ਹੈਗੇ ਅਸੀਂ ਉਸ ਤੋਂ ਵੱਡੀ ਜਗ੍ਹਾ ਤੇ ਰਾਸ਼ਟਰਪਤੀ ਨੂੰ ਮਿਲੇ ਆਏ ਹਾਂ ਤੇ ਫੇਰ ਉਹਦੀ ਤਕ ਨਹੀਂ ਰਹਿ ਜਾਂਦੀ ਕਿ ਵੀ ਰਾਸ਼ਟਰਪਤੀ ਇਸ ਤੇ ਨੋਟਿਸ ਲੈਂਦੇ ਆ ਕਿ ਨਹੀਂ ਲੈਂਦੇ ਤੇ ਇਸ ਕਰਕੇ ਉਸ ਤੋਂ ਬਾਅਦ ਕਿਉਂਕਿ ਇਹਨਾਂ ਦੋਨਾਂ ਨੇ ਮਿਲ ਕੇ ਗੇਮ ਖੇਡੀ ਆ ਉਸ ਤੋਂ ਬਾਅਦ ਅਸੀਂ ਪੰਜਾਬ ਦੇ ਵਿੱਚ ਵੀ ਉਹਨਾਂ ਨੂੰ ਮਿਲ ਕੇ ਆਪਦੀ ਗੱਲ ਰੱਖਾਂਗੇ ਅੱਛਾ ਤੁਸੀਂ ਰਾਸ਼ਟਰਪਤੀ ਨਾਲ ਤੁਹਾਡਾ ਬਹੁਤ ਮਿਲ ਕੇ ਆਇਆ ਹੈਗਾ ਤੇ ਕੀ ਗੱਲਬਾਤ ਹੈ ਜਿਹੜੇ ਕੁਝ ਬੰਦੇ ਉਹਦੇ 'ਚ ਗੱਲਬਾਤ ਆ ਵੀ ਸਾਡਾ ਰਾਈਟ ਹੈਗਾ ਆਰਟੀਕਲ 75 ਦੇ ਤਹਿਤ ਸਾਡਾ ਰਾਈਟ ਬਣਦਾ ਹੈ ਕਿ ਅਸੀਂ ਕਿਹਾ ਜੇ ਰਵਨੀਤ ਮਿੱਟੂ ਤੇ ਹੋਰ ਸਾਰੇ ਸੋਚ ਸਕਦੇ ਆ ਜੇ ਆਰਟੀਕਲ 14 19 ਦੇ ਮੁਤਾਬਕ ਬਰਾਬਰਤਾ ਤੇ ਇਸ ਕਰਕੇ ਉਹਦੇ ਤੇ ਕੋਈ ਇਲਜ਼ਾਮ ਹੀ ਨਹੀਂ ਬਣਦਾ ਇਸ ਕਰਕੇ ਗੈਰ ਕਾਨੂੰਨੀ ਉਹਦੇ ਤੇ ਜ਼ੁਲਮ ਕਰਕੇ ਉਹਨੂੰ ਅੰਦਰ ਰੱਖਿਆ ਹੋਇਆ ਹੈ ਤੇ ਉਹਨਾਂ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣ ਲਈ ਐ ਤੇ ਮੈਮੋਰੰਡਮ ਸਾਨੂੰ ਲੈ ਕੇ ਰਿਸੀਵ ਕਰਕੇ ਇੱਕ ਕਾਪੀ ਇੰਗਲਿਸ਼ ਦੀ ਤੇ ਇੱਕ ਪੰਜਾਬੀ ਦੀ ਸਾਨੂੰ ਦੇ ਦਿੱਤੀ ਐ ਲੱਗਦਾ ਤੁਹਾਨੂੰ ਵੀ ਕੁਝ ਮੋਟਰ ਕਰਨੀ ਕਿਉਂ ਨਾ ਕਰਨਗੇ ਅਮਲ ਕਰਨਾ ਹੀ ਪੈਣਾ ਸੱਚ ਸੱਚ ਰਹਿੰਦਾ ਝੂਠ ਝੂਠ ਰਹਿੰਦਾ ਸਨਦੋਰ ਸਾਹਿਬ ਪ੍ਰਸ਼ਾਸਨ ਦੀ ਗੱਲ ਕਰੀਏ ਕਿਉਂਕਿ ਇਹਨਾਂ ਵੱਲੋਂ ਜਿਹੜਾ ਹੈਗਾ ਅਮਰਤਪਾਲ ਦੀ ਰਿਹਾਈ ਸੰਬੰਧੀ ਪਹਿਲਾਂ ਕਾਜ ਬਤ ਪਿਆਰ ਕਰਕੇ ਜਾਣਾ ਵੀ ਉਹਨਾਂ ਨਾਲ ਗੱਲਬਾਤ ਹੋਈ ਕਿਸੇ ਤਰ੍ਹਾਂ ਵੇਖੋ ਸਾਡਾ ਡਿਊਟੀ ਬਣਦੀ ਆ ਕਿ ਸਾਡਾ ਮੈਂਬਰ ਆਫ ਪਾਰਲੀਮੈਂਟ ਜੇ ਅਸੀਂ ਇਹ ਇੱਕ ਇੱਕੇ ਪਰਿਵਾਰ ਨੂੰ ਜੇ ਅਸੀਂ ਤੁਹਾਡੇ ਲਈ ਆ ਕਰ ਲੇ ਅਸੀਂ ਆ ਕਰਨੇ ਛੋਟੀਆਂ ਗੱਲਾਂ ਹੁੰਦੀਆਂ ਹਨ ਉਹਨਾਂ ਨੇ ਆਪਣਾ ਕੌਮ ਤੇ ਪੰਜਾਬ ਲਈ ਜਿਹੜਾ ਕੰਮ ਕੀਤਾ ਸਾਡੀ ਆਪਣੀ ਡਿਊਟੀ ਹੈ ਆਪ ਮੁਾਰੇ ਹੀ ਇਹ ਸਾਰਿਆਂ ਨੂੰ ਇਸ ਮੱਗਦ ਨੂੰ ਉਠਾਉਣਾ ਚਾਹੀਦਾ ਹੈ ਉਹਨੂੰ ਅਮਰੀਕਾ ਕੈਨੇਡਾ ਜਰਮਨ ਫਰਾਂਸ ਦੇ ਵਿੱਚ ਸਾਡਾ ਜਸਪ੍ਰੀਤ ਸਿੰਘ ਵਕੀਲ ਆ ਤੇ ਹੋਰ ਹਿਊਮਰਿਸਟ ਜਿਹਾ ਬੰਦੀਆਂ ਠਾਰੀਆਂ ਤੇ ਭਾਈ ਸਰਬਜੀਤ ਸਿੰਘ ਜਿਨ੍ਹਾਂ ਨੂੰ ਬਹੁਤ ਵੱਡੀ ਬਹੁਮਤਤ ਦੇ ਨਾਲ ਜਿਤਾ ਕੇ ਉਹਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ ਹੈ ਤੇ ਫਿਰ ਭਾਈ ਉਹਨਾਂ ਨੇ ਆਵਾਜ਼ ਠਾਤੀ ਤੇ ਸਾਡਾ ਵੈਸੇ ਡਿਊਟੀ ਬਣਦੀ ਐ ਅਸੀਂ ਆਪਦੀ ਡਿਊਟੀ ਨਿਭਾ ਰਹੇ ਹਾਂ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ